ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਸੋ ਅੱਜ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਸਰਦਾਰ ਹਰਦੀਪ ਸਿੰਘ ਮੁੰਡੀਆਂ, ਜੋ ਕਿ ਮਾਨਯੋਗ ਕੈਬਨਿਟ ਮੰਤਰੀ ਪੰਜਾਬ ਦੇ ਵੱਲੋਂ ਜਿਹੜਾ ਕਿ ਗੋਬਿੰਦ ਨਗਰ ਮੁਹੱਲਾ ਨਿਵਾਸ ਵਿਖੇ ਜਨਤਾ ਦਰਬਾਰ ਲਗਾਇਆ ਗਿਆ, ਜਿਸ ਵਿੱਚ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਅਫਸਰ ਸਾਹਿਬਾਨ ਆਪਣੀਆਂ ਟੀਮਾਂ ਨਾਲ ਇੱਥੇ ਹਾਜ਼ਰ ਹੋਏ ਨੇ ਔਰ ਜਿਹੜਾ ਮੌਕੇ ਤੇ ਹੀ ਅ, ਜਿਹੜਾ ਨਿਪਟਾਰਾ ਕੀਤਾ ਜਾ ਜਾ ਰਿਹਾ। ਸੋ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਦਵਾਂ ਕਿ ਕਿਸ ਤਰੀਕੇ ਦੇ ਨਾਲ ਮਾਲ ਵਿਭਾਗ, ਪੁਲਿਸ ਵਿਭਾਗ, ਪੀਐਸਪੀਸੀਐਲ, ਪੀਡਬਲਯੂਡੀ ਮਹਿਕਮਾ, ਸਿੱਖਿਆ ਵਿਭਾਗ ਮਹਿਕਮਾ, ਵਾਟਰ ਸਪਲਾਈ ਔਰ ਬੀਡੀਪੀਓ ਮਹਿਕਮਾ ਜਿਹੜਾ ਟੂ ਅਤੇ ਡੀਐਫਐਸਸੀ, ਸੀਡੀਪੀਓ ਮਹਿਕਮਾ, ਅਨੇਕਾਂ ਜਿਹੜੇ ਇੱਥੇ ਮਹਿਕਮਾ, ਸਿਹਤ ਵਿਭਾਗ, ਅ, ਸਿਹਤ ਕੇਂਦਰ ਇੰਚਾਰਜ, ਸੇਵਾ ਕੇਂਦਰ, ਖੇਤੀਬਾੜੀ ਵਿਭਾਗ, ਸਾਰੇ ਮਹਿਕਮੇ ਜਿਹੜੇ ਇੱਥੇ ਪਹੁੰਚੇ ਨੇ।
ਕੋਈ ਹੋਰ ਭਾਈ ਮਿਲਣ ਵਾਲਾ ਮੇਰੀ ਭੈਣ ਭਰਾ ਕੋਈ ਜਿਹੜਾ ਹੈਗਾ, ਆਜੋ, ਅੱਗੇ ਆਜੋ।
ਤਸਵੀਰਾਂ ਜਿਹੜੀ ਸਾਂਝੇ ਕਰ ਦਵਾਂ, ਦੱਸ ਦਵਾਂ ਕਿ ਜਿਹੜਾ ਕਿ ਜਨਤਾ ਦਰਬਾਰ ਲਗਾਇਆ ਗਿਆ, ਜਿੱਥੇ ਅੱਜ ਗੋਬਿੰਦ ਨਗਰ ਮਹੱਲਾ ਨਿਵਾਸ ਵਿਖੇ, ਜੋ ਕਿ ਜਿਸ ਵਿੱਚ ਸਰਕਾਰੀ ਅ, ਵਿਭਾਗਾਂ ਦੇ ਜਿਹੜੇ ਅਫਸਰ ਸਾਹਿਬਾਨ ਆਪਣੀ ਟੀਮਾਂ ਨਾਲ ਇੱਥੇ ਹਾਜ਼ਰ ਹੋਏ ਨੇ। ਇੱਥੇ ਹਰਦੀਪ ਸਿੰਘ ਮੁੰਡੀਆਂ ਕੈਬਨਿਟ ਮੰਤਰੀ, ਉਹ ਵੀ ਪਹੁੰਚੇ ਨੇ, ਜਿੱਥੇ ਮੌਕੇ ਦੀਆਂ ਜਿਹੜੀਆਂ ਸਮੱਸਿਆਵਾਂ ਸੁਣੀਆਂ ਜਾਂਦੀਆਂ, ਮੌਕੇ ਦੇ ਜਿਹੜੇ ਹੱਲ ਕੀਤੇ ਜਾਂਦੇ ਨੇ।
ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਅੱਜ ਮਾਨ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਅੱਜ ਪਿੰਡ ਭਾਮੀਆਂ ਦੇ ਨਾਲ ਲੱਗਦੀਆਂ ਦਸ ਪੰਚਾਇਤਾਂ ਦਾ ਦਰਸ਼ਨ ਦਰਬਾਰ ਹੈ, ਸਾਡੇ ਵਾਈਸ ਚੇਅਰਮੈਨ ਦਰਸ਼ਨ ਮਾਲਾ ਜੀ ਦੇ ਗ੍ਰਹਿ ਵਿਖੇ ਲਗਾਇਆ ਗਿਆ, ਜਿੱਥੇ ਬਹੁਤ ਸਾਰੇ ਲੋਕਾਂ ਨੇ, ਸਾਡੀਆਂ ਭੈਣਾਂ ਨੇ, ਮਾਤਾਵਾਂ ਨੇ ਆ ਕੇ ਆਪਣੀਆਂ ਸਮੱਸਿਆਵਾਂ ਦੱਸੀਆਂ, ਉਹਦਾ ਮੌਕੇ 'ਤੇ ਹੱਲ ਕੀਤਾ ਗਿਆ। ਬਹੁਤ ਸਾਰੇ ਵਿਕਾਸ ਦੇ ਕੰਮ ਹੈ, ਉਹਨਾਂ ਨਾਲ ਨਾਲ ਦੀ ਨਾਲ ਅਫਸਰ ਸਾਹਿਬਾਨਾਂ ਨੇ ਨੋਟ ਕਰ ਲਏ, ਜਿਹਦਾ ਕੰਮ ਅਗਲੇ ਮਹੀਨੇ ਤੋਂ ਸ਼ੁਰੂਆਤ ਹੋ ਜਾਏਗੀ। ਸੋ ਹਰ ਡਿਪਾਰਟਮੈਂਟ ਦੇ ਹਰ ਅਫਸਰ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ, ਚਾਹੇ ਉਹ ਸਿਵਲ ਹਸਪੀਟਲ ਟੀਮ ਹੋਵੇ, ਚਾਹੇ ਫੂਡ ਸਪਲਾਈ ਦੀ ਹੋਵੇ, ਚਾਹੇ ਬੀਡੀਓ ਡਿਪਾਰਟਮੈਂਟ ਦੀ ਹੋਵੇ, ਐਸਡੀਓ ਡਿਪਾਰਟਮੈਂਟ ਹੋਵੇ, ਐਸਡੀਐਮ ਸਾਹਿਬ ਦੀ ਟੀਮ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਪਟਵਾਰੀ, ਕਾਨੂੰਗੋ, ਹਰ ਕੰਮ ਜਿਹੜਾ ਲੋਕਾਂ ਦਾ ਮੌਕੇ 'ਤੇ ਜਿਹੜਾ ਕੀਤਾ ਜਾ ਰਿਹਾ। ਸੋ ਲੋਕਾਂ ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਤੋਂ ਜੋ ਆਸਾਂ ਸੀ ਤੇ ਖਰੇ ਉਤਰ ਰਹੇ ਹਾਂ। ਅਸੀਂ ਮੁੱਖ ਮੰਤਰੀ ਸਾਹਿਬ ਧੰਨਵਾਦੀ ਹਾਂ ਕਿ ਸਾਡੇ ਹਲਕੇ ਦੇ ਵਿੱਚ ਸਾਰੇ ਲੋਕ ਜਿਹੜੇ ਆ ਮੁੱਖ ਮੰਤਰੀ ਸਾਹਿਬ ਤੋਂ ਖੁਸ਼ ਨੇ, ਤਾਂ ਕਿ ਹਰ ਕੰਮ ਜਿਹੜਾ ਲੈ ਕੇ ਆਉਂਦੇ ਉਹਦਾ ਜਿਹੜਾ ਮਸਲਾ ਹੱਲ ਕੀਤਾ ਜਾ ਰਿਹਾ। ਸੋ ਸਿਹਤ ਦੀਆਂ ਜਿੱਦਾਂ ਐਜੂਕੇਸ਼ਨ ਡਿਪਾਰਟਮੈਂਟ ਤੋਂ ਖੁਸ਼ ਨੇ, ਸਿਹਤ ਡਿਪਾਰਟਮੈਂਟ ਤੋਂ ਖੁਸ਼ ਨੇ ਲੋਕ। ਤੇ ਜਿੱਦਾਂ ਸਾਡੇ ਹਲਕੇ ਦੇ ਵਿੱਚ ਬਹੁਤ ਸਾਰੀਆਂ ਗ੍ਰਾਂਟਸ, ਜਿਵੇਂ ਖੇਡਾਂ ਨੂੰ ਸਰਕਾਰੀ ਗਰਾਊਂਡਾਂ ਬਣਾਈਆਂ ਜਾ ਰਹੀਆਂ, ਜਿਹਦੀ ਸਾਢੇ ਨੌ ਕਰੋੜ ਰੁਪਈਏ ਦੀ ਗ੍ਰਾਂਟ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੀਹ ਪਿੰਡਾਂ ਨੂੰ ਉਹ ਗ੍ਰਾਂਟ ਜਾਰੀ ਕਰਾਈ। ਸਾਡੇ ਐਜੂਕੇਸ਼ਨ ਉੱਚਾ ਚੱਕਣ ਲਈ ਹਰ ਸਕੂਲ ਦੇ ਵਿੱਚ ਤਕਰੀਬਨ ਲੱਖਾਂ ਰੁਪਈਆ ਹਰ ਸਕੂਲ ਦੇ ਵਿੱਚ ਆਇਆ। ਸੋ ਵਿਕਾਸ ਦੇ ਕੰਮਾਂ ਲਈ ਹਰ ਪਿੰਡ ਦੇ ਵਿੱਚ ਗ੍ਰਾਂਟ ਆ ਰਹੀ ਹੈ, ਤਾਂ ਜੋ ਹਰ ਕੰਮ ਜਿਹੜਾ ਪਹਿਲ ਦੇ ਆਧਾਰ 'ਤੇ ਹੋ ਸਕੇ। ਅੱਜ ਜਿਹੜਾ ਲੋਕਾਂ ਨੇ, ਬਹੁਤ ਸਾਰੀਆਂ ਪੰਚਾਇਤਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ, ਉਹਦਾ ਬਹੁਤ ਜਲਦੀ ਉਹਦਾ ਹੱਲ ਕਰਾਵਾਂਗੇ।
ਮੰਗ ਪੱਤਰ ਵੀ ਦਿੱਤੇ ਗਏ?
ਬਹੁਤ ਸਾਰੀਆਂ ਪੰਚਾਇਤਾਂ ਦੇ ਮੰਗ ਪੱਤਰ ਆਏ ਆ, ਸੋ ਉਹਨਾਂ ਨਾਲ ਵਾਅਦਾ ਕੀਤਾ ਕਿ ਉਹ ਮਤਾ ਪਾ ਕੇ ਦੇਣ, ਉਹ ਸਾਰੇ ਕੰਮ ਜਿਹੜੇ ਆ ਪਹਿਲ ਦੇ ਆਧਾਰ 'ਤੇ ਹੋਣ। ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤਾਂ
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡਾ ਇਲਾਕਾ ਬਹੁਤ ਜ਼ਿਆਦਾ ਖੁਸ਼ ਆ। ਸਾਡੇ ਮੰਤਰੀ ਕੈਪਟਨ ਹਰਦੀਪ ਸਿੰਘ ਮੁੰਡੀਆਂ ਜੀ ਔਰ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ, ਮੈਂ ਪਾਰਟੀ ਦਾ ਤਹਿ ਦਿਲ ਤੋਂ ਸਾਡੇ ਬਲਾਕ ਪ੍ਰਧਾਨ ਜੀ, ਸਾਡੇ ਕੌਂਸਲਰ ਬਾਈ ਜੀ, ਸਾਡੇ ਸਾਰੀ ਪੂਰੀ ਆਮ ਪਾਰਟੀ ਦੀ ਟੀਮ ਅੱਜ ਖੜੀ ਆ। ਅੱਜ ਇਲਾਕੇ 'ਚ ਮੇਰੇ ਸਾਲ ਮੇਰੀ ਉਮਰ ਪੰਤਾਲੀ ਸਾਲ ਆ, ਪੰਤਾਲੀ ਸਾਲ ਦੇ ਵਿੱਚ ਪਹਿਲੀ ਵਾਰੀ ਕੈਂਪ ਦੇਖਿਆ ਜਿਹੜਾ ਮੰਤਰੀ ਸਾਹਿਬ ਨੇ ਲੱਗਿਆ ਔਰ ਕੱਲੇ ਕੱਲੀਆਂ ਬੰਦੇ ਦਾ ਅੱਜ ਮੁਸ਼ਕਲਾਂ ਹੱਲ ਹੋ ਰਹੀਆਂ ਨੇ। ਅੱਜ ਇਲਾਕਾ ਸਾਡਾ ਬਹੁਤ ਜ਼ਿਆਦਾ ਖੁਸ਼ ਆ ਬਈ ਇੰਨੀਆਂ ਸਾਨੂੰ ਉਮੀਦਾਂ ਨਹੀਂ ਸੀ ਪਾਰਟੀ ਤੋਂ ਜਿੰਨੀਆਂ ਸਾਡੀਆਂ ਉਮੀਦਾਂ ਪਾਰਟੀ ਜਿੰਨਾ ਕਿਹਾ ਸੀ ਉਸ ਤੋਂ ਵੱਧ ਕੀਤਾ ਪਾਰਟੀ ਨੇ।
ਕਿੰਨੇ ਪਿੰਡਾਂ ਦੀਆਂ ਪੰਚਾਇਤਾਂ ਵਿੱਚ ਜਿਨ੍ਹਾਂ ਦੇ ਕੰਮ ਹੋ ਰਹੇ?
ਤਕਰੀਬਨ ਪੰਦਰਾਂ ਪਿੰਡਾਂ ਦੀਆਂ ਪੰਚਾਇਤਾਂ ਨੇ ਤੇ ਪੰਦਰਾਂ ਪਿੰਡ ਹੀ ਅੱਜ ਸਾਡੇ ਪੂਰੇ ਖੁਸ਼ ਨੇ। ਪੰਦਰਾਂ ਤੋਂ ਵੱਧ ਵੀ ਆਈ ਹੋਈਆਂ ਪੰਚਾਇਤਾਂ ਨੇ ਇੱਥੇ, ਕਿਉਂ ਅਸੀਂ ਆਪਾਂ ਫੇਸਬੁੱਕ ਤੇ WhatsApp ਤੇ ਪਾ ਦਿੰਦੇ ਹਾਂ। ਜਿੰਨੀਆਂ ਪੰਚਾਇਤਾਂ ਨੇ ਵੀ ਤਕਰੀਬਨ ਦੇਖਿਆ, ਜਿੰਨਾ ਵੀ ਲੋੜਵੰਦ ਹੈਗੇ ਆ, ਸਾਰਿਆਂ ਦੇ ਅੱਜ ਮਸਲੇ ਇੱਥੇ ਹੱਲ ਹੋ ਰਹੇ ਆ। ਅਸੀਂ ਅੱਜ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਾਰੀਆਂ ਪੰਚਾਇਤਾਂ ਸਰਪੰਚਾਂ ਵੱਲੋਂ, ਮੈਂਬਰਾਂ ਵੱਲੋਂ ਅਸੀਂ ਆਪਣੀ ਪੂਰੀ ਟੀਮ ਮੰਤਰੀ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਵੀ ਅਸੀਂ ਇਹਨਾਂ ਦਾ ਜ਼ਿੰਦਗੀ ਭਰ ਕਦੇ ਅਹਿਸਾਨ ਨਹੀਂ ਉਤਾਰਾਂਗੇ, ਵੀ ਕਦੇ ਵੀ ਯੋਗ ਨਹੀਂ ਹੈਗਾ ਵੀ ਅਸੀਂ ਇਹਨਾਂ ਦਾ ਕਦੇ ਸੇਵਾ ਦੇ ਵਿੱਚੋਂ ਕਦੇ ਪਾਸੇ ਹਟੀਏ। ਅਸੀਂ ਇਹਨਾਂ ਦੇ ਚੌਵੀ ਘੰਟੇ ਦਾ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਹਮੇਸ਼ਾ ਮੰਤਰੀ ਦੇ ਨਾਲ ਖੜਾਂਗੇ, ਪਾਰਟੀ ਨਾਲ ਖੜਾਂਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਮੀਡੀਆ ਦਾ ਮੈਂ ਸਵਾਗਤ ਕਰਦਾ, ਜੀ ਆਇਆਂ ਆਖਦਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ। ਅੱਜ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਦੀ ਰਹਿਨਮਾਈ ਹੇਠ ਆਪ ਨਾਲ ਹੋ ਕੇ ਸੰਗਤ ਦਰਸ਼ਨ ਕਰ ਰਹੇ ਨੇ। ਪੰਦਰਾਂ ਪਿੰਡਾਂ ਦੀਆਂ ਪੰਚਾਇਤਾਂ ਆ ਰਹੀਆਂ ਨੇ, ਮੌਕੇ ਤੇ ਹੱਲ ਹੋ ਰਿਹਾ। ਤੇ ਮੈਂ ਆਪਣੇ ਟਾਈਮ 'ਚ ਪਹਿਲਾਂ ਵੀ ਸਰਕਾਰਾਂ ਦੇ ਨਾਲ ਰਹੇ ਹਾਂ, ਪਰ ਕਿਸੇ ਨੇ ਇਹੋ ਜਿਹਾ ਟਾਈਮ ਨਹੀਂ ਦਿੱਤਾ ਜੋ ਇਹ ਕਰ ਰਹੇ ਨੇ, ਆਮ ਆਦਮੀ ਦੀ ਸਰਕਾਰ ਕਰ ਰਹੀ ਆ। ਜੋ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਪਿੰਡ ਪਿੰਡ ਜਾ ਕੇ ਸੰਗਤ ਦਰਸ਼ਨ ਕਰ ਰਹੇ ਨੇ, ਮੈਂ ਇਹਨਾਂ ਦਾ ਬਹੁਤ ਧੰਨਵਾਦ ਆ, ਇਹਨਾਂ ਦਾ ਰਿਣੀ ਆ ਵੀ ਜੋ ਖੁੱਲ੍ਹੇ ਗੱਫੇ ਵੀ ਦੇ ਰਹੇ ਨੇ, ਉਹ ਲੋਕਾਂ ਦਾ ਮੌਕੇ 'ਤੇ ਜਿੰਨੀਆਂ ਵੀ ਮੁਸ਼ਕਲਾਂ ਨੇ ਸੁਣ ਕੇ ਨਾਲ ਹੀ ਉਹਦਾ ਹੱਲ ਕਰ ਰਹੇ ਨੇ। ਮੈਂ ਸਾਰੇ ਸਟਾਫ ਦਾ, ਜਿੰਨੇ ਵੀ ਸਰਕਾਰੀ ਕਰਮਚਾਰੀ ਆਏ ਨੇ ਉਹਨਾਂ ਦਾ ਤੇ ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਉਹਨਾਂ ਨੇ ਟਾਈਮ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਮਾਣਯੋਗ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ, ਜੋ ਇਹਨਾਂ ਨੇ ਇਲੈਕਸ਼ਨ ਤੋਂ ਪਹਿਲਾਂ ਵਾਅਦੇ ਕੀਤੇ ਸੀ, ਤੁਹਾਡੇ ਘਰ ਘਰ ਆ ਕੇ ਅਸੀਂ ਤੁਹਾਡੀ ਸਪੋਰਟ ਕਰਾਂਗੇ। ਮਾਨ ਸਾਹਿਬ ਦੀ ਜੋ ਸੋਚ ਹੈ ਸਾਡੇ ਦੀ, ਸੀਐਮ ਸਾਹਿਬ ਦੀ, ਉਹਨੂੰ ਪੂਰਾ ਕਰਦੇ ਹੋਏ ਅੱਜ ਸਾਡੇ ਮੰਤਰੀ ਸਾਹਿਬ ਅੱਜ ਇਸ ਇਲਾਕੇ 'ਚ ਬੈਠੇ ਨੇ। ਪਿਛਲੇ ਕੁਝ ਤੁਸੀਂ ਦਿਨਾਂ 'ਚ ਦੇਖ ਰਹੇ ਹੋਵੋਗੇ ਕਿ ਵੀ ਹਰ ਇਲਾਕੇ ਦੇ ਵਿੱਚ ਉਹ ਜਾਂਦੇ ਨੇ। ਆਪਾਂ ਕਦੇ ਯੁੱਧ ਇਹਨਾਂ ਦੇ ਸ਼ਡਿਊਲ ਇੰਨੇ ਕੁ ਟਾਈਟ ਨੇ ਕਿ ਉਹ ਘਰ 'ਚ ਸਮਾਂ ਨਹੀਂ ਦੇ ਪਾਉਂਦੇ, ਪੰਜਾਬ ਨੂੰ, ਹਲਕੇ ਨੂੰ ਪੂਰੇ ਸਮਰਪਿਤ ਨੇ। ਕਦੇ ਮੰਤਰੀ ਸਾਹਿਬ, ਕਦੇ ਸੀਐਮ ਸਾਹਿਬ ਦੇ ਨਾਲ ਹੁੰਦੇ ਆ, ਉੱਥੇ ਉਦਘਾਟਨ ਕਰ ਰਹੇ ਹੁੰਦੇ ਆ, ਕਦੇ ਕਿੱਥੇ। ਮੈਂ ਅਸੀਂ ਉਹਨਾਂ ਦੇ ਫੇਸਬੁੱਕ ਦੇਖਦੇ ਆ ਕਿ ਬਹੁਤ ਜ਼ਿਆਦਾ ਸ਼ਡਿਊਲ ਬਿਜ਼ੀ ਆ, ਪੂਰੇ ਤਨ ਮਨ ਦੇ ਨਾਲ ਪਾਰਟੀ ਦੀ, ਇਸ ਲੋਕਾਂ ਦੀ ਸੇਵਾ ਕਰਨ ਤੇ ਲੱਗੇ ਨੇ। ਅੱਜ ਉਸੇ ਤਹਿਤ ਅੱਜ ਸਾਡੇ ਮੰਤਰੀ ਸਾਹਿਬ ਇਲਾਕੇ ਦੇ ਵਿੱਚ ਪਹੁੰਚੇ ਨੇ, ਜਿੱਥੇ ਘੱਟੋ ਘੱਟ ਪੰਦਰਾਂ ਪਿੰਡਾਂ ਦੀਆਂ ਪੰਚਾਇਤਾਂ ਆਈਆਂ, ਆਪਣੇ ਲੋਕ ਆਏ ਆ, ਜਨਰਲ ਲੋਕ, ਕਾਮਨ ਲੋਕ ਆਏ ਨੇ, ਉੱਥੇ ਆਪਣੇ ਮੁਸ਼- ਮੁਸ਼ਕਲਾਂ ਦਾ ਹੱਲ ਕਰਵਾ ਰਹੇ ਨੇ। ਪੂਰਾ ਪ੍ਰਸ਼ਾਸਨ ਇੱਥੇ ਬੈਠਾ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਪ੍ਰਸ਼ਾਸਨ ਦਾ, ਸਾਰੇ ਮਹਿਕਮਿਆਂ ਦਾ ਤੇ ਸਾਰੇ ਮੀਡੀਆ ਦਾ ਕਿ ਵੀ ਜਿਹੜੇ ਆਏ ਇੱਥੇ, ਆਪਣਾ ਕੀਮਤੀ ਸਮਾਂ ਦਿੱਤਾ। ਅਸੀਂ ਸਾਰਿਆਂ ਦੇ ਸਪੋਰਟ ਲਈ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।